ਏ ਮਨ ਜੈਸਾ ਸੇਵੈ ਤੈਸੋ ਹੋਵੈ ਤੇਹ ਕਰਮ ਕਮਾਏ। ਜਿਹੜੀ ਚੀਜ਼ ਤੁਹਾਨੂੰ ਪਿਆਰੀ ਲੱਗਦੀ ਹੈ ਨਾ, ਚੰਗੀ ਲੱਗਦੀ ਹੈ, ਤੁਹਾਡੀ ਦ੍ਰਿਸ਼ਟੀ 'ਚ, ਤੁਹਾਡੀ ਸਮਝ 'ਚ, ਉਹ ਤੁਹਾਡੀ ਖਿੱਚ ਦਾ ਕੇਂਦਰ ਬਣੀ ਹੋਈ ਹੈ, ਉਹ ਤੁਹਾਡੇ ਤੇ ਅਸਰ ਜ਼ਰੂਰ ਕਰੇਗੀ। ਔਰ ਨਾਲ ਇਹ ਵੀ ਬੇਨਤੀ ਕਰਾਂ, ਬੰਦਾ ਸੰਸਾਰ ਤੋਂ ਵੀ ਪ੍ਰਭਾਵਿਤ ਹੋਇਆ, ਬੰਦਾ ਪਦਾਰਥ ਤੋਂ ਵੀ ਪ੍ਰਭਾਵਿਤ ਹੋਇਆ, ਪਰ ਵਿਰਲੀਆਂ ਰੂਹਾਂ ਨੇ ਜਿਹੜੀਆਂ ਗੁਰੂ ਤੋਂ, ਪਰਮਾਤਮਾ ਤੋਂ ਪ੍ਰਭਾਵਿਤ ਹੁੰਦੀਆਂ। ਜਿਹੜਾ ਗੁਰੂ ਨੂੰ ਜਾਣਦਾ ਹੈ ਉਹ ਗੁਰੂ ਤੋਂ ਪ੍ਰਭਾਵਿਤ ਹੋਏ ਬਿਨਾਂ ਰਹਿ ਨਹੀਂ ਸਕਦਾ। ਜਿਹਨੇ ਜਾਣਿਆ ਹੀ ਨਹੀਂ ਉਹਨੇ ਗੁਰੂ ਮਹਾਰਾਜ ਦੀ ਬਾਣੀ ਤੋਂ ਪ੍ਰਭਾਵਿਤ ਵੀ ਕੀ ਹੋਣਾ। ਜਿਹੜਾ ਜਾਣ ਲੈਂਦਾ ਉਹ ਨੇੜੇ ਹੁੰਦਾ ਹੈ। ਮੈਂ ਆਪਣੇ ਵਿਸ਼ੇ ਵੱਲ ਆਵਾਂ। ਮਹਾਰਾਜ ਕਹਿੰਦੇ ਇੱਕ ਨਾਲ ਬੰਦਾ ਪਿਆਰ ਕਰੇਗਾ, ਇੱਕ ਕੋਲੇ ਬੈਠੇਗਾ, ਇੱਕ ਨੂੰ ਅਰਾਧੇਗਾ, ਇੱਕ ਦਿਨ ਮਹਾਰਾਜ ਕਹਿੰਦੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਅਸੀਂ ਕਈ ਵਾਰ ਨਾ ਕਹਿੰਦੇ ਆ ਕਿ ਸਾਡੇ ਨਾਲ ਸਾਡੇ ਆਪਣੇ ਵਿਚਾਰ ਹੁੰਦੇ ਕਈ ਵਾਰ ਕਿ ਸਾਡੇ ਨਾਲ ਫਲਾਨਾ ਨਹੀਂ ਨਿਭਿਆ, ਸਾਡੇ ਨਾਲ ਫਲਾਨਾ ਨਹੀਂ ਤੁਰਿਆ, ਫਲਾਨੇ ਨੇ ਸਾਡਾ ਸਾਥ ਨਹੀਂ ਦਿੱਤਾ। ਮਹਾਰਾਜ ਕਹਿੰਦੇ ਸਾਥ ਤੇ ਦੰਦਾਂ ਨੇ ਨਹੀਂ ਦੇਣਾ ਇੱਕ ਦਿਨ, ਬਾਕੀਆਂ ਤੋਂ ਕੀ ਉਮੀਦ ਰੱਖਦਾ। ਸਾਥ ਤਾਂ ਬਾਬਾ ਫਰੀਦ ਜੀ ਕਹਿੰਦੇ ਇੱਕ ਦਿਨ ਅੱਖਾਂ ਨੇ ਵੀ ਨਹੀਂ ਦੇਣਾ। ਸਾਥ ਤਾਂ ਕੰਨ ਵੀ ਛੱਡ ਜਾਣਗੇ ਇੱਕ ਦਿਨ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਜਾਨੀ ਚੱਲ ਗਏ। ਇਹ ਮਿੱਤਰ ਵੀ ਇੱਕ ਇੱਕ ਦਿਨ, ਸਰੀਰ ਸਭ ਤੋਂ ਵੱਡਾ ਸਾਥੀ ਹੈ ਸਾਡਾ, ਇਹ ਵੀ ਇੱਕ ਦਿਨ ਜਰ ਆਈ ਜੋਬਨ ਹਾਰਿਆ, ਥਾਕੇ ਨੈਣ ਸ਼ਰਵਣ ਸੁਣ ਥੱਕ, ਇਹ ਵੀ ਸਾਥ ਛੱਡ ਜੇਗਾ। ਕੁਝ ਚੀਜ਼ਾਂ ਮਿਥਿਆ ਆ, ਕੁਝ ਝੂਠ ਹੈ, ਕੁਝ ਖਤਮ ਹੋਣਾ ਹੈ। ਉਹਨਾਂ ਨਾਲ ਨੇਹ ਨਾ ਕਰ, ਉਹਨਾਂ ਨਾਲ ਪਿਆਰ ਨਾ ਕਰ। ਮਹਾਰਾਜ ਕਹਿੰਦੇ ਅਬ ਮਨ ਏਕਸ ਸਿਉ ਮੋਹ ਕੀਨਾ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦਾਸ ਭੁੱਲਦਾ ਨਾ ਹੋਵੇ, ਬਾਹਠ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਦਰਜ ਆ। ਉਹਨਾਂ ਦਾ ਪਹਿਲਾ ਸ਼ਲੋਕ ਹੈ, ਕਹਿੰਦੇ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ। ਜਿਹਦੇ ਨਾਲ ਪਿਆਰ ਹੋਵੇ ਉਹਦੇ ਅੱਗੇ ਮਰ ਜਾਣਾ ਚਾਹੀਦਾ।
ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ, ਫਿਰ ਪਿੱਛੇ ਹੋ ਕੇ ਨਾ ਦੇਖੇ ਬੰਦਾ, ਇੱਕ ਪਾਸਾ ਕਰਕੇ ਤੁਰੇ। ਜਿਹਦੇ ਨਾਲ ਸਾਂਝ ਬਣਾ ਰਹੇ ਹੋ, ਮਹਾਰਾਜ ਕਹਿੰਦੇ ਮਰੈ ਨਾ ਜਾਵੇ ਸਦ ਹੀ ਸੰਗੇ, ਸਤਿਗੁਰ ਸ਼ਬਦੀ ਚੀਨਾ। ਉਹਨੂੰ ਸ਼ਬਦ ਦੁਆਰਾ ਪਾਇਆ ਜਾ ਸਕਦਾ, ਉਹ ਜੰਮਦਾ ਮਰਦਾ ਨਹੀਂ। ਇੱਕ ਹੋਰ ਮੁੱਖ ਵਾਕ ਦੇ ਰੂਪ 'ਚ ਆਪਾਂ ਸ਼ਬਦ ਸ਼ਰਵਣ ਕਰਦੇ ਹਾਂ, ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਉੱਤੇ ਸ਼ਬਦ ਆਇਆ ਆਦਿ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ। ਮੁੱਢ ਤੋਂ ਲੈ ਕੇ ਆਖਰ ਤੱਕ ਨਿਭਣ ਵਾਲਾ ਮੇਰਾ ਅਕਾਲ ਪੁਰਖ ਵਾਹਿਗੁਰੂ ਮੇਰਾ ਮਿੱਤਰ ਹੈ। ਬਾਕੀ ਤਾਂ ਸਾਰੇ ਮੁਸਾਫਰ ਹੈ, ਕੋਈ ਆਪਾਂ ਸਫ਼ਰ ਕਰ ਰਹੇ ਹਾਂ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਜਨਮ ਹੋ ਰਿਹਾ ਹੈ ਕਿਤੇ। ਬਾਬੇ ਫਰੀਦ ਜੀ ਨੇ ਤਾਂ ਇੱਥੋਂ ਤੱਕ ਆਖਿਆ ਕਿ ਮਾਂ ਪਿਓ ਨੇ ਨਹੀਂ ਨਾਲ ਰਹਿਣਾ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਹੋਏ, ਉਹਨਾਂ ਨੇ ਸਾਥ ਛੱਡ ਜਾਣਾ। ਗੁਰੂ ਅਰਜਨ ਸਾਹਿਬ ਕਹਿੰਦੇ ਇੱਕ ਨਾਲ ਮੋਹ ਕਰ, ਇੱਕ ਨੂੰ ਅਰਾਧ ਗੁਰੂ ਦੇ ਸ਼ਬਦ ਰਾਹੀਂ। ਬਿਨ ਜਲ ਪ੍ਰਾਣ ਤਜੇ ਹੈ ਮੀਨਾ। ਮੱਛੀ ਪਾਣੀ ਨੂੰ ਛੱਡ ਕੇ ਤੜਫ ਤੜਫ ਕੇ ਮਰ ਗਈ। ਕਿੰਨਾ ਪਾਣੀ ਨੂੰ ਪਿਆਰ ਕਰਦੀ ਸੀ, ਪਾਣੀ ਬੌੜਿਆ ਮੱਛੀ ਲਈ। ਜਿਨ ਜਲ ਸਿਉ ਹੇਤ ਬੜਾਇਓ, ਕਿੰਨਾ ਮੋਹ ਸੀ ਉਹਦਾ, ਤੜਫੀ। ਇੱਥੋਂ ਤੱਕ ਕਿ ਬਾਬਾ ਨਾਮਦੇਵ ਜੀ ਨੇ ਆਖਿਆ, ਕਹਿੰਦੇ ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਅੱਗ ਤੇ ਭੁੰਨੀ ਗਈ, ਖਾਣ ਵਾਲੇ ਨੇ ਖਾ ਲਈ, ਬੰਦੇ ਦੇ ਪੇਟ 'ਚ ਜਾ ਕੇ ਵੀ ਪਾਣੀ ਮੰਗਦੀ ਹੈ, ਇੰਨਾ ਪਿਆਰ ਆ ਉਹਦਾ ਪਾਣੀ ਨਾਲ। ਇਹ ਮੋਹ ਉਹਦਾ ਉਹਦੇ ਲਈ ਮੌਤ ਦਾ ਕਾਰਨ ਬਣ ਗਿਆ। ਇੰਨਾ ਪਿਆਰ ਪਾਣੀ ਨੂੰ ਨਾ ਕਰਦੀ ਹੁੰਦੀ, ਤੜਫਦੀ ਨਾ ਹੁੰਦੀ, ਹੋ ਸਕਦਾ ਜੀਵਨ ਲੰਮਾ ਹੁੰਦਾ। ਇਹ ਸਮਝਣ ਲਈ ਹੈ ਮਹਾਰਾਜ ਨੇ ਮੱਛੀ ਦੇ ਪਾਣੀ ਦੇ ਪ੍ਰੀਤ ਦਾ ਪੱਖ ਪੋਜ਼ਿਟਿਵ ਤਰੀਕੇ ਨਾਲ ਵੀ ਸਾਡੇ ਨਾਲ ਸਾਂਝ ਪਾਈ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਪੜ੍ਹਦੇ ਆਪਾਂ, ਪਹਿਲਾ ਹੀ ਸ਼ਲੋਕ ਆ ਮਹਾਰਾਜ ਦਾ, ਉੱਥੇ ਮਹਾਰਾਜ ਨਾਮ ਜਪਣ ਦੀ ਵਿਧੀ ਮੱਛੀ ਰਾਹੀਂ ਦੱਸ ਰਹੇ ਆ ਕਿ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ। ਕਹਿੰਦੇ ਰੱਬ ਨੂੰ ਐਂ ਯਾਦ ਕਰ ਜਿਵੇਂ ਮੱਛੀ ਪਾਣੀ ਨੂੰ ਯਾਦ ਕਰਦੀ। ਇੱਕ ਬੇਨਤੀ ਕਰਾਂ, ਮੱਛੀ ਪਾਣੀ ਦੀ ਸ਼ੌਂਕ ਨਹੀਂ ਹੈ, ਕੁਝ ਚੀਜ਼ਾਂ ਹੁੰਦੀਆਂ ਨਾ ਵੀ ਸ਼ੌਂਕ ਪਾਲ ਲਏ, ਅੱਜ ਹੈਗੇ ਕੱਲ੍ਹ ਨੂੰ ਛੱਡ ਤੇ। ਮੱਛੀ ਪਾਣੀ ਦੀ ਜ਼ਿੰਦਗੀ ਹੈ, ਜੇ ਪਾਣੀ ਨਹੀਂ ਤੇ ਮੱਛੀ ਮਰ ਜਾਏਗੀ। ਸਿੱਖ ਦੀ ਗੁਰਬਾਣੀ ਲੋੜ ਹੈ, ਜ਼ਿੰਦਗੀ ਹੈ। ਜੇ ਗੁਰਬਾਣੀ ਹੈ ਤੇ ਸਿੱਖ ਜਿਉਂਦਾ ਹੈ, ਜੇ ਗੁਰਬਾਣੀ ਨਹੀਂ ਤੇ ਸਿੱਖ ਮਰ ਜਾਏਗਾ। ਆਖਾਂ ਜੀਵਾਂ ਵਿਸਰੈ ਮਰ ਜਾਉ। ਇਹ ਨਹੀਂ ਵੀ ਚਲੋ ਲੋੜ ਅੱਜ ਗੁਰਦੁਆਰਾ ਸਾਹਿਬ ਜਾਇਆ ਕਿ ਅੱਜ ਸ਼ੌਂਕ ਜਾ, ਚਲੋ ਅੱਜ ਫ੍ਰੀ ਹੈ ਮੱਥਾ ਟੇਕ ਕੇ ਆਈਏ, ਚਲੋ ਅੱਜ ਵਿਹਲੇ ਹੀ ਆ ਕੀ ਕਰਨਾ, ਚਲੋ ਗੁਰਦੁਆਰਾ ਸਾਹਿਬ ਚੱਲਦੇ ਆ। ਸ਼ੌਂਕ ਨਹੀਂ ਹੈ, ਜ਼ਿੰਦਗੀ ਆ। ਜ਼ਿੰਦਗੀ ਇੱਥੇ ਖੜੀ ਆ। ਪਾਸੇ ਹੋਏ ਸੰਗਤ ਤੋਂ ਬਿਨਾਂ ਖਤਮ ਹੋ ਜਾਏਗਾ ਬੰਦਾ, ਗੁਰਬਾਣੀ ਤੋਂ ਬਿਨਾਂ ਆਤਮਿਕ ਮੌਤ ਮਰ ਜਾਏਗਾ। ਉੱਥੇ ਮੱਛੀ ਦਾ ਪੋਜ਼ਿਟਿਵ ਪੱਖ ਲੈ ਕੇ ਸਾਨੂੰ ਨਾਮ ਜਪਣ ਦੀ ਵਿਧੀ ਮੱਛੀ ਰਾਹੀਂ ਸਮਝਾਈ ਮਹਾਰਾਜ ਨੇ। ਇੱਥੇ ਇਹ ਦੱਸਿਆ ਵੀ ਕਿੰਨਾ ਨੇਹ ਕਰਦੀ ਸੀ ਪਾਣੀ ਨੂੰ, ਤੇ ਮਹਾਰਾਜ ਕਹਿੰਦੇ ਮਰ ਗਈ, ਕੋਈ ਫਰਕ ਪਿਆ ਪਾਣੀ ਨੂੰ? ਪ੍ਰੀਤ ਇੱਕ ਤਰਫੀ ਸੀ, ਸਾਂਝ ਇੱਕ ਤਰਫੀ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨਾ ਪਾਇਓ। ਭੌਰਾ ਫੁੱਲ ਤੇ ਬੈਠਾ ਜਾ ਕੇ, ਸ਼ਾਮਾਂ ਹੋਈਆਂ, ਕਮਲ ਦੇ ਫੁੱਲ ਨੇ ਆਪਣੀਆਂ ਪੰਖੀਆਂ ਬੰਦ ਕਰਨੀਆਂ ਸ਼ੁਰੂ ਕਰ ਲਈਆਂ। ਉਹ ਰਸ ਵਿੱਚ ਮਗਨ ਆ, ਲੀਨ ਹੋਇਆ ਭੌਰਾ। ਫੁੱਲ ਬੰਦ ਹੋ ਗਿਆ। ਜਿਹੜੇ ਫੁੱਲ ਤੇ ਆ ਕੇ ਬੈਠਾ ਸੀ ਸਭ ਕੁਝ ਛੱਡ ਕੇ, ਜਿਹੜੇ ਫੁੱਲ ਦਾ ਰਸ ਲੈ ਰਿਹਾ ਸੀ, ਜਿਹੜੇ ਫੁੱਲ ਤੋਂ ਸੱਜੇ ਖੱਬੇ ਦੇਖਦਾ ਹੀ ਨਹੀਂ ਸੀ, ਮਹਾਰਾਜ ਕਹਿੰਦੇ ਉਹੀ ਕਮਲ ਦਾ ਫੁੱਲ ਉਹਦੀ ਮੌਤ ਦਾ ਕਾਰਨ ਬਣ ਗਿਆ। ਉਹੀ ਉਹੀ ਮੌਤ ਦਾ ਕਾਰਨ ਬਣਿਆ। ਇੱਕ ਤਰਫਾ ਨਹੀਂ ਹੋਇਆ ਨਾ। ਤੇ ਜੇ ਭੌਰਾ ਨਹੀਂ ਵੀ ਜਾਏਗਾ ਨਾ, ਕਮਲ ਨੇ ਖਿੜਨਾ ਬੰਦ ਨਹੀਂ ਹੋਣਾ। ਭੌਰਾ ਨਹੀਂ ਵੀ ਜਾਏਗਾ ਤੇ ਕਮਲ ਨੂੰ ਪਰਵਾਹ ਨਹੀਂ ਹੈ, ਪਰ ਭੌਰਾ ਇੰਨਾ ਪਿਆਰ ਕਰਦਾ ਵੀ ਫੁੱਲ ਵਿੱਚ ਆਪਣੀ ਜਾਨ ਦੇ ਗਿਆ। ਇਹਦਾ ਦ੍ਰਿਸ਼ਟਾਂਤ ਵਿਸ਼ੇ ਤੋਂ ਪਾਸ ਪਾਸੇ ਜਾ ਕੇ ਨਾ ਗੁਰੂ ਅਰਜਨ ਮਹਾਰਾਜ ਦੀ ਸ਼ਹਾਦਤ ਬਾਰੇ ਭਾਈ ਗੁਰਦਾਸ ਜੀ ਨੇ ਇੱਕ ਦ੍ਰਿਸ਼ਟਾਂਤ ਬੜਾ ਸੋਹਣਾ ਦਿੱਤਾ। ਉਹ ਕਹਿੰਦੇ ਆ ਕਿ ਜਿਵੇਂ ਭੌਰਾ ਫੁੱਲ ਤੇ ਰਸ ਲੈਂਦਾ, ਸੁਗੰਧੀ ਮਾਣਦਾ ਤੇ ਮੌਤ ਵੀ ਆ ਜਾਂਦੀ, ਉੱਠਦਾ ਨਹੀਂ, ਨੇ ਸਨੇਹ ਨਹੀਂ ਤੋੜਦਾ। ਕਹਿੰਦੇ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿ ਕੇ ਸ਼ਬਦ ਵਿੱਚੋਂ ਰਸ ਲੈਂਦੇ, ਇੰਨੇ ਲੀਨ ਹੈ। ਜਿਵੇਂ ਜਿਵੇਂ ਸ਼ਹਾਦਤ ਦਾ ਸਮਾਂ ਨੇੜੇ ਆ ਰਿਹਾ, ਗੁਰੂ ਮਹਾਰਾਜ ਦੇ ਚਿਹਰੇ ਤੋਂ ਉਵੇਂ ਚੜ੍ਹਦੀ ਕਲਾ ਜ਼ਿਆਦਾ ਨਜ਼ਰ ਆ ਰਹੀ ਹੈ।
ਉੱਦਾਂ ਹੀ ਜਿਵੇਂ ਭੌਰੇ ਨੂੰ ਮੌਤ ਜਿਵੇਂ ਜਿਵੇਂ ਉਹਨੂੰ ਖਤਮ ਕਰਦੀ ਹੈ ਨਾ, ਜਿਵੇਂ ਜਿਵੇਂ ਭੌਰੇ ਨੂੰ ਮੌਤ ਨਿਚੋੜਦੀ ਹੈ, ਖਤਮ ਕਰਦੀ ਹੈ, ਉਵੇਂ ਉਵੇਂ ਉਹ ਉਵੇਂ ਖੁੱਭੀ ਜਾਂਦਾ, ਰਸ 'ਚ ਗਵਾਚੀ ਜਾਂਦਾ ਹੈ, ਮੌਤ ਆ ਜਾਂਦੀ। ਇੱਕ ਪਾਸੇ ਸ਼ਹਾਦਤ ਨੇੜੇ ਆ ਰਹੀ ਹੈ, ਦੂਜੇ ਪਾਸੇ ਸ਼ਬਦ ਗੁਰੂ ਦਾ ਪੱਲਾ ਇਦਾਂ ਫੜਿਆ ਹੋਇਆ ਗੁਰੂ ਅਰਜਨ ਮਹਾਰਾਜ ਨੇ, ਇਦਾਂ ਪਰਮਾਤਮਾ ਨੂੰ ਅਰਾਧ ਰਹੇ। ਤੀਜੀ ਉਦਾਹਰਣ ਦਿੱਤੀ ਗੁਰੂ ਮਹਾਰਾਜ ਨੇ, ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰਵਸ ਪਇਓ ਵਿਚਾਰਾ। ਨਕਲੀ ਹਥਨੀ ਬਣਾਈ, ਮੋਹ ਸੀ, ਅੰਨਾ ਹੋ ਕੇ ਭੱਜਿਆ ਗਿਆ। ਇਹ ਉਹਦੀ ਮੌਤ ਦਾ, ਫਸਣ ਦਾ, ਗੁਲਾਮੀ ਦਾ ਕਾਰਨ ਬਣਿਆ। ਤੁਹਾਨੂੰ ਪਤਾ ਹੋਣਾ, ਨਕਲੀ ਹਥਨੀ ਬਣਾ ਕੇ, ਕਲਬੂਤ ਜਿਹਾ ਬਣਾ ਕੇ ਉਹਨੂੰ ਇੱਕ ਟੋਆ ਪੱਟ ਕੇ ਉਹਦੇ ਤੇ ਖੜੇ ਕਰ ਦਿੱਤਾ ਜਾਂਦਾ ਵੀ ਇਹਨੂੰ ਭੋਗਣ ਲਈ ਜਦੋਂ ਹਾਥੀ ਭੱਜ ਕੇ ਆਊਗਾ, ਕਲਬੂਤ ਦੇ ਨੇੜੇ ਟੋਏ 'ਚ ਡਿੱਗ ਪਏਗਾ, ਅਸੀਂ ਰੱਸੇ ਪਾ ਲਾਂਗੇ। ਤੇ ਜਦੋਂ ਰੱਸੇ ਪਾਏ ਗਏ, ਵੱਜਿਆ ਰਿਹਾ ਥੋੜਾ ਚਿਰ, ਇਹ ਗੁਲਾਮੀ ਇਹਨੂੰ ਜਿਹੜੀ ਉਹ ਇਹ ਗੁਲਾਮੀ 'ਚ ਫਸ ਜਾਏਗਾ, ਕਬੂਲ ਲੇਗਾ ਗੁਲਾਮੀ ਨੂੰ। ਫਿਰ ਤਾਂ ਕਿੱਲੇ ਨਾਲ ਵੀ ਬੰਨਿਆ ਹੋਇਆ ਉੱਥੋਂ ਵੀ ਨਹੀਂ ਹਿੱਲਣਾ ਇਹਨੇ। ਮੋਹ ਕਰਦਾ ਸੀ ਪਰ ਇਹਦੀ ਮੌਤ ਦਾ ਕਾਰਨ ਬਣਿਆ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਬਦਾਰਾ। ਇੱਕ ਸ਼ਿਕਾਰੀ ਕੰਡੇ ਹੇੜੇ ਦਾ ਨਾਦ ਵਜਾਉਂਦਾ ਹਿਰਨ ਨੂੰ ਫੜਨ ਦੇ ਲਈ। ਜਦੋਂ ਉਹਦੇ ਨਾਦ ਕੰਨਾਂ 'ਚ ਪੈਂਦਾ ਨਾ, ਉਹਨੂੰ ਦੁਨੀਆ ਦੀਆਂ ਸਾਰੀਆਂ ਆਵਾਜ਼ਾਂ ਸੁਣਨੀਆਂ ਬੰਦ ਹੋ ਜਾਂਦੀਆਂ। ਉਹਨੂੰ ਸਾਜ਼ ਸੁਣਦਾ, ਪਰ ਉਹਨੂੰ ਨਹੀਂ ਪਤਾ ਜਿੱਧਰ ਨੂੰ ਭੱਜਿਆ ਜਾ ਰਿਹਾ ਉਹਦੇ ਹੱਥ 'ਚ ਕਮਾਨ ਹੈ, ਉਹਦੇ ਹੱਥ 'ਚ ਤੀਰ ਹੈ। ਇੱਥੋਂ ਤੱਕ ਵਿਦਵਾਨ ਲਿਖਦੇ ਆ ਕਿ ਨਾਦ 'ਚ ਮਸਤ ਹੋਇਆ, ਨਾਦ ਵੱਲ ਨੂੰ ਭੱਜਦਾ ਹਿਰਨ, ਸ਼ਿਕਾਰੀ ਖਿੱਚ ਕੇ ਤੀਰ ਮਾਰਦਾ, ਲਹੂ ਲਹਾਨ ਹੋਇਆ ਵੀ ਹਿਰਨ ਉਹਨੂੰ ਭੱਜਿਆ ਜਾਂਦਾ। ਉਹਨੂੰ ਉਸ ਚੰਗਾ ਲੱਗਦਾ, ਉਹਨੂੰ ਉਹ ਕੰਨ, ਜਿਵੇਂ ਕਈਆਂ ਬੰਦੇ ਨੂੰ ਵੀ ਕੁਝ ਵੀ ਹੋ ਜੇ ਆਪਾਂ ਨਿੰਦਿਆ ਸੁਣਨੀ ਸੁਣਨੀ ਨਾਲੇ ਕਰਨੀ ਹੈ। ਮਹਾਰਾਜ ਨੇ ਉਹ ਇੰਨਾ ਗਵਾਚ ਜਾਂਦਾ ਉਹਦੇ 'ਚ, ਭੱਜਿਆ ਜਾਂਦਾ, ਮੌਤ ਵੀ ਆਉਂਦੀ ਉਹਨੂੰ। ਮਹਾਰਾਜ ਕਹਿੰਦੇ ਕਿੰਨਾ ਪਿਆਰ ਕਰਦਾ ਸੀ ਨਾਦ ਨੂੰ, ਉਹ ਨਾਦ, ਉਹ ਸੰਗੀਤ ਹੀ ਉਹਦੀ ਮੌਤ ਦਾ ਕਾਰਨ ਬਣ ਗਿਆ, ਖਤਮ ਹੋ ਗਿਆ। ਇੱਕ ਪਾਸੇ ਮਹਾਰਾਜ ਮੱਛੀ ਇੱਕ ਤਰਫਾ ਮੋਹ ਕਰ ਰਹੀ ਹੈ, ਭੌਰਾ ਇੱਕ ਤਰਫਾ ਮੋਹ ਕਰ ਰਿਹਾ, ਮਹਾਰਾਜ ਕਹਿੰਦੇ ਹਾਥੀ ਇੱਕ ਤਰਫਾ ਮੋਹ ਕਰ ਰਿਹਾ, ਅੱਗਿਓਂ ਕੁਝ ਨਹੀਂ ਹੋ ਰਿਹਾ, ਉਹਦੀ ਮੌਤ ਦਾ ਕਾਰਨ ਬਣ ਰਿਹਾ। ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਇਹਦੀ ਹੋਰ ਵਿਆਖਿਆ ਕਰਦੀ। ਕਹਿੰਦੇ ਮੱਛੀ ਪਾਣੀ ਨੂੰ ਪਿਆਰ ਕਰਦੀ, ਪਾਣੀ ਤੇ ਨਹੀਂ ਨਾ ਕਰਦਾ।
ਭੌਰਾ ਫੁੱਲ ਪਿੱਛੇ ਮਰਦਾ, ਫੁੱਲ ਨੂੰ ਤੇ ਪਰਵਾਹ ਨਹੀਂ ਨਾ। ਪਤੰਗਾ ਅੱਗ ਤੇ ਮਰਦਾ ਤੇ ਅੱਗ ਬੁਝ ਤੇ ਨਹੀਂ ਨਾ ਜਾਂਦੀ ਜਿੱਦੇ ਪਤੰਗੇ ਨਹੀਂ ਜਾਂਦੇ। ਪਰ ਕਹਿੰਦੇ ਉਹ ਸਿੱਖਾ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਤੇ ਇੱਕ ਕਦਮ ਵੀ ਗੁਰੂ ਵੱਲ ਚੱਲ ਕੇ ਜਾਏਗਾ ਨਾ, ਉਹ ਕਰੋੜਾਂ ਕਦਮ ਤੇਰੇ ਵੱਲ ਚੱਲ ਕੇ ਆਉਂਦਾ। ਇਹ ਸੱਚਾ ਨਹੀਂ ਹੈ। ਜਿੰਨਾ ਕਰਾਂਗੇ ਇਹ ਤੋਂ ਵੱਧ ਗੁਰੂ ਵੱਲੋਂ ਮਿਲਦਾ ਪਿਆਰ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਪਾਲਣਾ ਕਰਦੇ ਮਹਾਰਾਜ। ਦੇਖ ਕੁਟੰਬ ਲੋਭ ਮੋਇਓ ਪ੍ਰਾਨੀ, ਮਾਇਆ ਕੋ ਲਪਟਾਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰੀ ਪਦਾਰਥ ਚ ਗਵਾਚ ਗਿਆ, ਮਾਇਆ ਚ ਫਸ ਗਿਆ। ਅਤ ਰਚਿਓ ਕਰ ਲੀਨੋ ਆਪਣਾ। ਸਾਰੀਆਂ ਚੀਜ਼ਾਂ ਨਾਲ ਅੱਤ ਦਾ ਸਨੇਹ ਹੈ ਤੇ ਭੁੱਲ ਜਾਂਦਾ ਕਿ ਚੀਜ਼ਾਂ ਇੱਕ ਦਿਨ ਗਵਾਚ ਜਾਣਗੀਆਂ। ਉਨ ਛੋੜ ਸਰਾ ਪਰ ਜਾਣਾ। ਤੇ ਅਖੀਰ ਚ ਆਖਿਆ ਬਿਨ ਗੋਬਿੰਦ ਅਵਰ ਸੰਗ ਨੇਹਾ। ਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਪਿਆਰ ਕਰੇਗਾ ਨਾ, ਜਾਣੋ ਸਦਾ ਦੁਹੇਲਾ, ਉਹ ਦੁੱਖ ਦਾ ਕਾਰਨ ਹੀ ਬਣੇਗਾ। ਇੱਕ ਇੱਥੇ ਆ ਜੇ ਪ੍ਰੀਤ ਬਣ ਜਾਏ, ਸਾਂਝ ਬਣ ਜਾਏ, ਉਹ ਸਾਡੇ ਲਈ ਸੁੱਖ ਬਣਦੀ ਹੈ, ਸਾਡੇ ਲਈ ਆਨੰਦ ਬਣਦੀ ਹੈ। ਬੰਦਾ ਕਿਸੇ ਵੀ ਚੀਜ਼ ਨਾਲ ਹੱਦ ਤੋਂ ਜ਼ਿਆਦਾ ਅਟੈਚਮੈਂਟ ਕਰੇਗਾ ਨਾ, ਪ੍ਰਭਾਵਿਤ ਹੋਏਗਾ, ਉਹਦੇ ਲਈ ਤਕਲੀਫ ਹੀ ਬਣੇਗੀ, ਉਹ ਦੁੱਖ ਦਾ ਕਾਰਨ ਬਣੇਗੀ। ਆਪਾਂ।